ਲੈ ਵੀ ਮਿੱਤਰੋ, ਕੱਲ ਆਪਾਂ ਵੀਡੀਓ ਪਾਈ ਸੀ, ਨਹਿਰ ਤੇ ਜਾ ਕੇ ਘਾਰੇ ਦਿਖਾਏ ਸੀਗੇ ਵੀ ਇਹ ਜਿਹੜੇ ਘਾਰੇ ਪੈ ਗਏ, ਜੇ ਵੱਧ ਨਹਿਰ ਦੇ ਵਿੱਚ ਪਾਣੀ ਆ ਗਿਆ ਤਾਂ ਨੁਕਸਾਨ ਹੋ ਜਾਊਗਾ। ਅੱਜ ਮਿੱਤਰੋ ਦੂਜੇ ਦਿਨ ਹੀ ਕੰਮ ਸਟਾਰਟ ਕਰਤਾ। ਕੱਲ ਮੈਨੂੰ 4 ਕੁ ਵਜੇ ਫੋਨ ਆ ਗਿਆ ਸੀ, ਕਹਿੰਦੇ ਕੱਲ ਨੂੰ ਜੇਸੀਬੀ ਲਾ ਕੇ ਆਪਾਂ ਸਾਰੇ ਹਰੀਗੜ੍ਹ ਦੀ ਨਹਿਰ ਤੋਂ ਲੈ ਕੇ ਬੁੱਗਰਾਂ ਤੱਕ ਸਾਰੇ ਘਾਰੇ ਬੰਦ ਕਰ ਦਾਂਗੇ। ਬਾਕੀ ਧੰਨਵਾਦ ਕਰਦੇ ਹਾਂ ਤੇ ਆਪਾਂ ਕਿਸਾਨ ਵੀਰ ਵੀ ਖੜੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਪਣੇ ਸਰਪੰਚ ਵੀ ਖੜਾ ਪਿੰਡ ਦਾ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਜੋ ਮਿੱਤਰੋ।
ਵੀ ਇੰਨਾ ਛੇਤੀ ਕੰਮ ਹੋ ਗਿਆ ਵੀ ਅਸੀਂ ਕੱਲ ਹੀ ਵੀਡੀਓ ਪਾਈ ਆ, ਅੱਜ ਹੀ ਕੰਮ ਸਟਾਰਟ ਕਰਤਾ। ਸਤਿ ਸ਼੍ਰੀ ਅਕਾਲ ਜੀ। ਬਾਈ, ਜਿਵੇਂ ਆਪਾਂ ਕੱਲ ਵੀਡੀਓ ਪਾਈ ਆ ਨਹਿਰ ਤੇ ਆ ਕੇ ਵੀ ਇਹ ਜਿਹੜੇ ਘਾਰੇ ਪੈ ਗਏ, ਵੀ ਕਿਤੇ ਪਿੰਡਾਂ ਨੂੰ ਟੁੱਟ ਕੇ ਨੁਕਸਾਨ ਹੋਊਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੰਮ ਸਟਾਰਟ ਕਰਤਾ ਇਹਨਾਂ ਨੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਤੇ ਜਿਹੜੇ ਨਹਿਰੀ ਵਿਭਾਗ ਹੈ ਸਾਰੇ ਦਾ।
ਠੀਕ ਹੈ ਜੀ।
ਤੇ ਨਾਲ ਹੀ ਸਰਪੰਚ ਸਿੰਘ ਜੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਕਿਸਾਨ, ਸਾਰੇ ਵੀਰ ਭਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵਧੀਆ ਕੰਮ ਚਲਾਇਆ ਤੇ ਸੋ ਇਹ ਸਹਿਯੋਗ ਪੂਰਾ ਦੇਵਾਂਗੇ।
ਠੀਕ ਹੈ ਜੀ। ਤੁਸੀਂ ਬਾਈ ਮੱਖਣ ਸਾਹਿਬ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਆਪਾਂ ਕੱਲ ਵੀਡੀਓ ਪਾ ਕੇ ਹਟੇ ਆ?
ਬਹੁਤ ਧੰਨਵਾਦ ਕਰਦੇ ਹਾਂ ਜੀ ਸਰਪੰਚ ਸਾਹਿਬ ਦਾ, ਕਿਹਨੇ ਕੰਮ ਚਲਾਤਾ।
ਠੀਕ ਹੈ ਬਾਈ।
ਹਾਂਜੀ।
ਜਿਵੇਂ ਬਾਈ ਜਗਜੀਤ ਆਪਾਂ ਕੱਲ ਵੀਡੀਓ ਪਾਈ ਸੀ ਹਨਾ, ਵੀ ਐਡੇ ਐਡੇ ਘਾਰੇ ਪਏ ਪਏ ਨੇ, ਵੀ ਦੂਜੇ ਦਿਨ ਹੀ ਐਕਸ਼ਨ ਲੈ ਲਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ?
ਬਾਈ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਦੇਖਾ ਮੀਤ ਹੇਅਰ ਜੀ ਦਾ ਹਰਿੰਦਰ ਧਾਲੀਵਾਲ ਜੀ ਦਾ।
ਜੀ। ਠੀਕ ਹੈ ਜੀ।
ਦੂਜੇ ਨੰਬਰ ਤੇ ਆਪਣਾ ਨਹਿਰੀ ਵਿਭਾਗ ਦਾ ਧੰਨਵਾਦ ਕਰਦੇ ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਤੀਜੇ ਨੰਬਰ ਤੇ ਆਪਣਾ ਸਰਪੰਚ ਸਾਹਿਬ ਆ ਗਏ।
ਠੀਕ ਹੈ ਜੀ।
ਇਹਨਾਂ ਦਾ ਧੰਨਵਾਦ ਬਹੁਤ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖ ਕੇ ਦੂਜੇ ਦਿਨ ਹੀ ਐਕਸ਼ਨ ਲੈ ਲਿਆ ਜਿਹੜਾ ਬੰਦ ਕਰਨ ਦਾ।
ਠੀਕ ਹੈ ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਚਲੋ, ਬਹੁਤ ਬਹੁਤ ਧੰਨਵਾਦ। ਤੇ ਗੱਲਬਾਤ ਕਰਦੇ ਹਾਂ ਆਪਣੇ ਸਰਪੰਚ ਗੁਰਦੀਪ ਸਿੰਘ ਚੰਬੇ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਜੀ ਅਸੀਂ ਕੱਲ ਵੀਡੀਓ ਪਾਈ ਸੀ, ਤੁਸੀਂ ਤੁਰੰਤ ਇਹਦੇ ਐਕਸ਼ਨ ਲੈਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਾਈ ਜੀ, ਮੈਂ ਕੱਲ ਨਾ ਜਦੋਂ ਵੀਡੀਓ ਦੇਖੀ, ਮੈਂ ਕਿਹਾ ਵੀ ਹੜ੍ਹਾਂ ਨਾਲ ਦੁਨੀਆ ਪਹਿਲਾਂ ਹੀ ਪ੍ਰਭਾਵਿਤ ਹੈ।
ਹਾਂਜੀ। ਠੀਕ ਹੈ ਜੀ।
ਵੀ ਜੇ ਨਹਿਰ ਵਿੱਚ ਪਾਣੀ ਆ ਗਿਆ, ਸਾਡੇ ਪਿੰਡਾਂ ਨੂੰ ਵੀ ਕਿਤੇ ਨੁਕਸਾਨ ਨਾ ਹੋ ਜੇ।
ਠੀਕ ਹੈ ਜੀ।
ਕਿਉਂਕਿ ਇਸ ਨੂੰ ਦੇਖਦੇ ਹੋਏ, ਇਸ ਚੀਜ਼ਾਂ ਨੂੰ ਮੁੱਦੇ ਨਜ਼ਰ ਰੱਖਦੇ ਹੋਏ, ਸਾਡੀ ਸਰਕਾਰ ਵੱਲੋਂ, ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਵੱਲੋਂ, ਹਰਿੰਦਰ ਸਿੰਘ ਧਾਲੀਵਾਲ ਹਲਕਾ ਇੰਚਾਰਜ ਵੱਲੋਂ, ਤੇ ਮਹਿਕਮੇ ਵੱਲੋਂ ਐਸਡੀਓ ਸਾਹਿਬ ਅਵਤਾਰ ਸਿੰਘ ਜੀ, ਐਕਸੀਅਨ ਸਾਹਿਬ, ਇਹਨਾਂ ਦੇ ਸਹਿਯੋਗ ਨਾਲ ਉਹਨਾਂ ਨੇ ਸਾਨੂੰ ਕਹਿਤਾ ਵੀ ਤੁਸੀਂ ਆਪਣੇ ਤੌਰ ਤੇ ਘਾਰੇ ਭਰਵਾ ਲਓ ਜੀ, ਕੰਮ ਸ਼ੁਰੂ ਕਰੋ ਵੀ ਇਹਦੇ ਨਾਲ ਕਿਸੇ ਵੀ ਪਿੰਡ ਦਾ ਨੁਕਸਾਨ ਨਾ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਇਹ ਕਿੱਥੇ ਤੱਕ ਸਰਪੰਚ ਸਾਹਿਬ ਭਰੇ ਜਾਣਗੇ, ਜਿਹੜੀ ਤੁਸੀਂ ਜੇਸੀਬੀ ਲਾਤੀ, ਵੀ ਕਿੱਥੇ ਤੱਕ ਘਾਰੇ ਭਰੇ ਜਾਣਗੇ?
ਇਹ ਸਰ ਆਪਾਂ ਨੂੰ ਨਾ ਪ੍ਰਸ਼ਾਸਨ ਨੇ ਹੁਕਮ ਕੀਤਾ ਵੀ ਹਰੀਗੜ੍ਹ ਨਹਿਰ ਦੇ ਪੁਲ ਤੋਂ ਲੈ ਕੇ ਬੁੱਗਰਾਂ ਦੇ ਪੁਲ ਤੱਕ ਲਾਏ ਜਾਣ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਛੇਤੀ ਕੰਮ ਸਟਾਰਟ ਕਰਤਾ। ਨਹੀਂ ਤੁਹਾਨੂੰ ਪਤਾ ਵੀ ਘਾਰੇ ਤਾਂ ਬਹੁਤ, ਤੁਹਾਨੂੰ ਪਤਾ ਵੀ ਆਹ ਜਿਹੜੇ ਘਾਰੇ ਪਏ ਹੋਣੇ, ਜੇ ਇੱਕ ਮੀਂਹ ਹੋਰ ਪੈ ਜਾਂਦਾ, ਇਹ ਪਿੰਡਾਂ ਦੇ ਪਿੰਡਾਂ ਤਬਾਹ ਕਰ ਦੂਗੀ। ਤੁਹਾਨੂੰ ਪਤਾ ਹਲੇ ਨਹਿਰ ਦੇ ਵਿੱਚ ਪਾਣੀ ਘੱਟ ਆ, ਜੇ ਪਾਣੀ ਵੱਧ ਗਿਆ, ਘਾਰਾ ਕੋਈ ਪੈ ਜਾਂਦਾ, ਇੰਨੀਆਂ ਫਸਲਾਂ ਤਬਾਹ ਹੋ ਜਾਣੀਆਂ ਸੀਗੀਆਂ।
ਬਾਕੀ ਅਸੀਂ ਮੰਤਰੀ ਸਾਹਿਬ ਮੀਤ ਹਜ਼ਾਰ ਦਾ ਵੀ ਧੰਨਵਾਦ ਕਰਦੇ ਹਾਂ, ਹਰਿੰਦਰ ਸਿੰਘ ਦਾ ਵੀ ਤੇ ਬਾਕੀ ਸਾਰੀ ਪੰਚਾਇਤ ਦਾ ਭੂਰਿਆਂ ਦੀ ਦਾ ਧੰਨਵਾਦ ਜੀ।
ਮੈਂ ਸਾਰੇ ਪੰਚਾਇਤ ਦਾ ਤੇ ਮੰਤਰੀ ਮੀਤ ਹੇਅਰ ਤੇ ਹਰਿੰਦਰ ਸਿੰਘ ਧਾਲੀਵਾਲ ਤੇ SDO ਸਾਹਿਬ, DC ਸਾਹਿਬ ਤੇ ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਕੰਮ ਛੇਤੀ ਤੋਂ ਛੇਤੀ ਚਲਾਤਾ। ਆਪਾਂ ਕੱਲ੍ਹ ਹੀ ਵੀਡੀਓ ਪਾਈ ਸੀ, ਅੱਜ 8 ਵਜੇ JCB ਨਾਲ ਕੰਮ ਨਹਿਰ ਦੇ ਉੱਪਰ ਚਲਾਤਾ। ਇਹ ਨਹਿਰ ਦਾ ਕੰਮ ਜਿਵੇਂ ਹਰੀਗੜ੍ਹ ਵਾਲੀ ਨਹਿਰ ਤੋਂ ਲੈ ਕੇ ਜਿੰਨੇ ਵੀ ਘਾਰੇ ਪਏ ਹੋਏ ਨੇ ਬੁੱਗਰਾਂ ਦੀ ਹੱਦ ਤੱਕ, ਇਹ ਸਾਰੇ ਭਰੇ ਜਾਣਗੇ। ਤੇ ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।
ਤੇ ਕਿਵੇਂ ਆ? ਆਹੋ, ਦੇਖੀ ਕਿਵੇਂ ਕਰਦੀ ਆ, ਐਂ ਕਰਦੀ ਆ।
ਆਪਣੇ ਪੁਲ ਤੇ ਕਰਾ ਦਈਏ ਕੋਈ ਅੱਗੇ ਵੀ ਕਰਾਉਣਾ ਜੀ?